آپاں گل کراں گے ਅੰਧਵਿਸ਼ਵਾਸ ਕੀ ہوندا۔ آپاں اگے ਵਿਗਿਆਨਕ ਸੋਚ ਦੀ ਗੱਲ ਕੀਤੀ ਹੈ، ਧੁੱਪ ਦੀ ਗੱਲ ਕੀਤੀ ਹੈ، ਹੁਣ ਆਪਾਂ ਛਾਂ ਦੀ ਗੱਲ ਕਰਾਂਗੇ۔ ਸੋ tarksheel ਸੋਚ ਆਪਾਂ ਕਿਹਾ ਸੀ ਵੀ ਜੇ ਕੋਈ ਉਹ ਇਨਸਾਨ ਜਿਹੜਾ ਆਪਣੀ ਗੱਲ ਨੂੰ ਵਿਗਿਆਨਕ ਤਰੀਕੇ ਦੇ ਨਾਲ, ਦਲੀਲ ਦੇ ਨਾਲ ਸਹੀ ਸਿੱਧ ਕਰ ਸਕੇ। ਸੋ ਪੁੱਤ, ਹੁਣ ਦਿਨ ਹੈ, ਇਹਨੂੰ ਸਹੀ ਸਿੱਧ ਕਰਨ ਦਾ ਆਪਣੇ ਕੋਲ ਕੀ ਤਰੀਕਾ ਹੈ? ਸਭ ਤੋਂ ਪਹਿਲਾ ਸਬੂਤ ਸਾਡੇ ਕੋਲ ਕੀ ਹੈ? ਧੁੱਪ ਲੱਗੀ। ਵੈਰੀ ਗੁੱਡ, ਧੁੱਪ ਲੱਗੀ ਹੋਈ ਹੈ। ਦਿਨ ਦੇ ਲਗਭਗ AM 10, 9:30 ਵੱਜ ਚੁੱਕੇ, ਠੀਕ ਹੈ ਵੀ ਆਪਾਂ ਜਾਗ ਰਹੇ ਹਾਂ, ਸਕੂਲ ਲੱਗਿਆ ਹੋਇਆ, ਲੋਕ ਕੰਮਾਂ ਤੇ ਜਾ ਰਹੇ। ਇਸ ਕਰਕੇ ਅਸੀਂ ਕਹਾਂਗੇ ਹੁਣ ਦਿਨ ਆ, ਰਾਤ ਨਹੀਂ ਹੈਗੀ। ਲੇਕਿਨ ਜੇ ਕੋਈ ਬਾਬਾ, ਕੋਈ ਚੇਲਾ, ਕੋਈ ਇਨਸਾਨ ਇਹ ਕਹਿੰਦਾ ਹੁਣ ਰਾਤ ਹੈਗੀ ਆ, ਤੁਸੀਂ ਅੱਖਾਂ ਮੀਟ ਕੇ ਮੰਨ ਲੈਂਦੇ ਹੋ ਵੀ ਹੁਣ ਰਾਤ ਆ, ਫਿਰ ਤੁਸੀਂ ਅੰਧਵਿਸ਼ਵਾਸੀ ਹੋ, ਤੁਸੀਂ ਫਿਰ tarksheel ਨਹੀਂ ਹੈਗੇ। ਮੈਂ tarksheel ਹਾਂ, ਮੈਂ ਕਹੂੰਗਾ ਹੁਣ ਦਿਨ ਆ, ਮੇਰੇ ਕੋਲ ਦਲੀਲ ਹੈਗੀ ਆ ਕਿ ਹੁਣ ਦਿਨ ਦੇ 9, 9:30 ਦਾ ਸਮਾਂ ਹੋ ਚੁੱਕਿਆ, ਧੁੱਪ ਲੱਗੀ ਹੋਈ ਹੈ, ਟੈਂਪਰੇਚਰ ਰਾਤ ਨੂੰ ਅਪ ਹੋ ਚੁੱਕਿਆ, ਲੋਕੀ ਕੰਮਾਂ ਤੇ ਆਏ, ਸਕੂਲ ਲੱਗਿਆ ਹੋਇਆ, ਅਸੀਂ ਬ੍ਰੇਕਫਾਸਟ ਕਰਕੇ ਆਏ। ਇਹ ਸਾਡੇ ਕੋਲ ਬੜੇ ਸਾਰੇ ਸਬੂਤ ਆ। ਤੇ ਜਿਹੜੇ ਪੰਛੀ ਜਾਗ ਚੁੱਕੇ ਆ, ਘੁੰਮਦੇ ਫਿਰਦੇ ਆ, ਲੋਕੀ ਕੰਮ ਕਰਦੇ ਪਏ ਆ, ਟਰੈਕਟਰ ਚੱਲਦੇ ਪਏ ਆ, ਬੱਸਾਂ ਚੱਲਦੀਆਂ ਪਈਆਂ, ਸਕੂਲ ਲੱਗ ਚੁੱਕੇ, ਇਸ ਕਰਕੇ ਹੁਣ ਦਿਨ ਆ। ਹਾਂ, ਹੋ ਸਕਦਾ ਐਤਵਾਰ ਹੋਵੇ, ਫਿਰ ਇਹ ਸਾਰਾ ਕੁਝ ਨਹੀਂ ਹੋਊਗਾ, ਲੇਕਿਨ ਧੁੱਪ ਚੜੂਗੀ, ਟੈਂਪਰੇਚਰ ਫਿਰ ਅਪ ਹੋਊਗਾ। ਲੇਕਿਨ ਕੋਈ ਬਾਬਾ ਜਾਂ ਕੋਈ ਚੇਲਾ ਜਾਂ ਕੋਈ ਚੌਂਕੀ ਲਾਉਣ ਵਾਲੀ ਮਾਤਾ ਕਹਿੰਦੀ ਇਹਨੂੰ ਵੀ ਹੁਣ ਰਾਤ ਆ, ਤੇ ਲੋਕੀ ਮੰਨ ਲੈਂਦੇ। ਅੰਧ ਵਿਸ਼ਵਾਸ ਦਾ ਮਤਲਬ ਹੈ ਨਾ, ਬਿਨਾਂ ਸਬੂਤ ਤੋਂ, ਬਿਨਾਂ ਕਿਸੇ ਦਲੀਲ ਤੋਂ। ਰਾਈਟ। ਸੋ ਤੁਹਾਡੇ ਉੱਤੇ ਬਹੁਤ ਦੇਖੋ ਵਿਗਿਆਨਕ ਸੋਚ ਦਾ ਅਸਰ ਹੋ ਰਿਹਾ। ਬਿਨਾਂ ਕਿਸੇ ਸਬੂਤ ਤੋਂ, ਕਿਸੇ ਦੇ ਕਹਿਣ ਤੇ ਕਿਸੇ ਗੱਲ ਨੂੰ ਮੰਨ ਲੈਣਾ। ਮੰਨ ਲਓ ਮੇਰੀ ਜਗ੍ਹਾ ਕੋਈ ਬਾਬਾ ਕਹਿੰਦਾ ਜੀ ਹੁਣ ਤਾਂ ਰਾਤ ਆ, ਤੁਸੀਂ ਮੰਨ ਲਿਆ, ਇਹਦਾ ਮਤਲਬ ਤੁਸੀਂ ਅੰਧਵਿਸ਼ਵਾਸੀ ਹੋ। ਔਰ ਅੰਧਵਿਸ਼ਵਾਸੀ ਹੋਣਾ ਬਹੁਤ ਵੱਡਾ ਪਾਪ ਹੈ, ਜੁਰਮ ਹੈ, ਕੁਰੀਤੀ ਹੈ। ਜਿਹੜੇ ਸਾਡੇ ਪਿੰਡਾਂ ਦੇ ਵਿੱਚ ਡੇਰੇ ਬਣੇ ਹੋਏ, ਜਿੱਥੇ ਉਹ ਚੌਂਕੀਆਂ ਲੱਗਦੀਆਂ, ਉਹਨਾਂ ਦੇ ਉੱਤੇ ਸਾਡੀ ਬਹੁਤ ਸਾਰੀ ਜਿਹੜਾ ਪੈਸਾ ਧੇਲਾ ਖਰਚ ਹੁੰਦਾ, ਫੇਰ ਹੀ ਉਹ ਜਗ੍ਹਾ ਬਣਦੀ ਹੈ। ਮੈਂ ਖੁਦ ਜਦੋਂ ਤੁਹਾਡੇ ਤੋਂ ਛੋਟਾ ਸੀ, ਸਾਡੇ ਘਰ ਕੱਚੇ ਹੁੰਦੇ ਸੀ। ਕੱਚੇ ਮਤਲਬ ਇੱਥੋਂ ਅਸੀਂ ਮਿੱਟੀ ਪੱਟੀ ਤੇ ਉਹ ਮਿੱਟੀ ਦੀ ਘਾਣੀ ਬਣਾ ਕੇ ਤੇ ਕੰਧ ਬਣਾਉਣੀ ਸ਼ੁਰੂ ਕਰ ਲਈ, ਤੇ ਘਰ ਦੇ ਵਿੱਚੋਂ ਹੀ ਕੋਈ ਰੁੱਖ ਕੱਟ ਕੇ ਉਹਦਾ ਦਰਵਾਜ਼ਾ ਲਾ ਲਿਆ ਜਾਂ ਉੱਦਾਂ ਹੀ ਬੋਰੀ ਲਾ ਲਈ। ਲੇਕਿਨ ਜਿਹੜੇ ਡੇਰੇ ਹੁੰਦੇ ਸੀ, ਉਦੋਂ ਹੀ ਪੱਕੇ ਹੁੰਦੇ ਸੀ। ਕਿਸੇ ਵੀ ਬੰਦੇ ਨੇ ਸਾਡੇ ਨੇ ਹਸਪਤਾਲ ਤੇ ਖਰਚਾ ਨਹੀਂ ਕੀਤਾ। ਸਕੂਲ ਵੀ ਕੱਚਾ ਹੁੰਦਾ ਸੀ, ਲੇਕਿਨ ਡੇਰੇ ਪੱਕੇ ਹੁੰਦੇ ਸੀ। ਇਹਦਾ ਮਤਲਬ ਆ ਜਿਹੜੀ ਸਾਡੀ ਇਨਕਮ ਆ, ਜਿਹੜੀ ਸਾਡੀ ਕਮਾਈ ਆ, ਉਹਦਾ ਇੱਕ ਬਹੁਤ ਵੱਡਾ ਸਾਧਨ ਇਹਨਾਂ ਚੀਜ਼ਾਂ ਤੇ, ਇਹਨਾਂ ਡੇਰਿਆਂ ਤੇ, ਇਹਨਾਂ ਅੰਧ ਵਿਸ਼ਵਾਸ ਫੈਲਾਉਣ ਵਾਲੀਆਂ ਚੀਜ਼ਾਂ ਤੇ ਲੱਗ ਜਾਂਦਾ। ਇਸ ਕਰਕੇ ਸਾਡਾ ਸਮਾਜ ਤਰੱਕੀ ਨਹੀਂ ਕਰਦਾ। ਸੋ ਬਹੁਤ ਘੱਟ ਲੋਕ ਆ ਪੁੱਤ ਜਿਹੜੇ ਸਕੂਲਾਂ ਨੂੰ ਡੋਨੇਸ਼ਨ ਦਿੰਦੇ ਆ।
لیکن ایہہ بابیاں نوں، چیلیاں نوں، اوہ چونکیاں لاؤن والیاں ماتاواں نوں بہت پیسہ دتا جاندا۔ ایون بندیاں دے گھراں دے وچ بچے سکول توں بیٹھے ہوندے آ، روٹی پکن نوں تھاں نہیں ہوندا، پیسہ نہیں ہوندا، لیکن اوہ پیسے ایہناں جگہ تے ایہناں جیہڑے اندھ وشواس پھیلاؤن والے لوک آ، اوہناں نوں دتے جاندے، جیہدا کر کے پیسے دی ڈائیورشن جیہڑی غلط ہو جاندی اے تے سماج ساڈا ترقی نہیں کر پاؤندا۔ میں خود ایہناں گرمیاں دے وچ 6 مہینے اٹلی، انگلینڈ، یورپ دے کجھ ملک تے کینیڈا گھم کے آیا۔ میرے بچے کینیڈا۔ اوتھے میں مٹی نہیں دیکھی کتے، جاں پکا تھاں وا سوہنا تے جاں گھاہ لگیا ہویا، وڈیاں وڈیاں سڑکاں وا۔ اک میں پرائمری سکول دیکھیا نیوبرن پارک دے نیڑے، dairy village senior citizen club ਦੇ نیڑے پرائمری سکول سیگا سر، اوہدے وچ I think 40 ਕਮਰੇ سی اور 40-50 ਗੱਡੀਆਂ کھڑیاں ہوندیاں سی جیہڑے ٹیچر صاحبان آ جاں ہور سٹاف آ، اک ਪ੍ਰਾਇਮਰੀ ਸਕੂਲ واسطے۔ اور ਸਕੂਲ ਦੇ ਵਿੱਚ ਹਰ ਐਕਟੀਵਿਟੀ ਫਿਜ਼ੀਕਲੀ ਬੱਚੇ ਨੂੰ ਕਰਾਈ ਜਾਂਦੀ، ਹਰ ਬੱਚੇ ਨੂੰ ਫੁੱਟਬਾਲ ਖਿਡਾਇਆ ਜਾਂਦਾ، ਹਰ ਬੱਚੇ ਨੂੰ ਬਾਸਕਟਬਾਲ ਖਿਡਾਇਆ ਜਾਂਦਾ، ਹਰ ਬੱਚੇ ਨੂੰ ਸਵਿਮਿੰਗ ਸਿਖਾਈ ਜਾਂਦੀ، ਤੈਰਨਾ ਸਿਖਾਇਆ ਜਾਂਦਾ، ਹਰ ਬੱਚੇ ਨੂੰ ਰੇਸ ਲਵਾਈ ਜਾਂਦੀ۔ اوہناਂ ਦੇ ਵਿੱਚੋਂ ਜਿਹੜੇ ਬੱਚੇ ودھیا ਖੇਡਦੇ ਆ، اوہناਂ ਨੂੰ ਫਿਰ ਅੱਗੇ ਜ਼ਿਲ੍ਹੇ ਲੈਵਲ ਤੇ، ਤਹਿਸੀਲ ਲੈਵਲ ਤੇ, ਸਟੇਟ ਲੈਵਲ ਤੇ ਜਾਂ ਦੇਸ਼ ਲੈਵਲ ਤੇ ਖਿਡਾਇਆ ਜਾਂਦਾ۔ من ਲਓ ਕਿ ਬੱਚਾ ਵਧੀਆ ਦੌੜਦਾ, من ਲਓ ਕੋਈ ਬੱਚਾ ਵਧੀਆ ਕਬੱਡੀ ਖੇਡਦਾ, ਕੋਈ ਬੱਚੀ ਵਧੀਆ ਖੋ ਖੋ ਖੇਡਦੀ ਹੈ ਜਾਂ ਵਧੀਆ ਬਾਸਕਟਬਾਲ ਖੇਡਦੀ ਹੈ, ਤਾਂ ਤੁਹਾਡੀ ਸਿਰਦਰਦੀ ਖਤਮ ਹੈ। ਬੂਟਾਂ ਤੋਂ ਲੈ ਕੇ, ਟਰੈਕ ਸੂਟਾਂ ਤੋਂ ਲੈ ਕੇ ਤੁਹਾਡੇ ਖਾਣੇ ਪੀਣੇ ਦਾ ਪ੍ਰਬੰਧ ਵੀ ਸਰਕਾਰ ਨੇ ਕਰਨਾ, ਸਕੂਲ ਨੇ ਕਰਨਾ। ਬੱਚੇ ਦਾ ਕੰਮ ਆ ਵੀ ਦੌੜੇ ਭੱਜੇ ਔਰ ਪੜ੍ਹਾਈ ਵੀ ਨਾਲ ਦੀ ਨਾਲ ਹੋਵੇ। ਲੇਕਿਨ ਸਾਡੇ ਮੁਲਕ ਦਾ ਇੱਕ ਤਾਂ ਅਸੀਂ ਗਰੀਬ ਹਾਂ, ਉਹ اوہناں ਦੇ ਲੈਵਲ ਤੇ ਡਿਵੈਲਪ ਨਹੀਂ ਹੋਏ। ਦੂਸਰਾ ਇਹ ਆ ਵੀ ਅਸੀਂ ਬਹੁਤ ਸਾਰਾ ਪੈਸਾ ਉਸ ਚੀਜ਼ ਤੇ ਲਾ ਤਾ, ਉਹਨਾਂ ਜਗ੍ਹਾ ਦੇ ਉੱਤੇ ਲਾ ਤਾ, ਉਹਨਾਂ ਅੰਧ ਵਿਸ਼ਵਾਸ ਫੈਲਾਉਣ ਵਾਲੇ ਡੇਰਿਆਂ ਤੇ ਲਾ ਤਾ, ਜਿੱਥੋਂ ਸਾਨੂੰ ਕੋਈ ਆਊਟਪੁੱਟ ਨਹੀਂ ਆਉਂਦੀ। ਸੋ ਮੰਨ ਲਓ ਸਾਡੇ ਘਰ ਦੇ ਵਿੱਚ 100 ਰੁਪਈਆ, ਅਸੀਂ ਕਿਸਾਨੀ ਨਾਲ ਸੰਬੰਧਿਤ ਆ, ਤੇ ਲੋਕ ਕੀ ਕਰਨਗੇ ਵੀ ਵਧੀਆ ਜਿਹਾ ਕੋਈ ਆਪਣਾ ਫਸਲ ਦਾ ਬੀਜ ਖਰੀਦਣਗੇ, ਕੋਈ ਖਾਦ ਖਰੀਦਣਗੇ, ਉਹਨੂੰ ਪਾਉਣਗੇ ਤਾਂ ਜੋ ਵਧੀਆ ਝਾੜ ਹੋਵੇ, ਕੋਈ ਸਬਜ਼ੀ ਲਾਉਣਗੇ। ਇਹਦੇ ਉਲਟ ਆਪਾਂ ਕਿਸੇ ਬਾਬੇ ਦੇ ਉਹ ਜਾ ਕੇ 100 ਰੁਪਇਆ ਚੜ੍ਹਾਈਏ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਸੋ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਗੁਰਦੁਆਰੇ, ਮੰਦਰ, ਮਸਜਿਦ ਨਹੀਂ ਜਾਣਾ। ਰੱਬ ਨੂੰ ਮੰਨਣ ਦਾ, ਉਹਦੀ ਪੂਜਾ ਕਰਨ ਦਾ ਇੱਕ ਅੱਡ ਤਰੀਕਾ, ਲੇਕਿਨ ਅੰਧ ਵਿਸ਼ਵਾਸ ਤੇ ਯਕੀਨ ਕਰਨ ਦਾ, ਅੰਧ ਵਿਸ਼ਵਾਸ ਫੈਲਾਉਣ ਦਾ ਇੱਕ ਅੱਡ ਤਰੀਕਾ। ਸੋ ਆਪਣਾ ਹੁਣ ਤੱਕ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਵੀ ਅੰਧ ਵਿਸ਼ਵਾਸ ਤੋਂ ਬਚਣਾ ਔਰ tarksheel ਬਣਨਾ, tarksheel ਬਣਨਾ ਔਰ ਅੰਧ ਵਿਸ਼ਵਾਸ ਤੋਂ ਬਚਣਾ ਤੇ ਬਾਕੀ ਦੇ ਸਮਾਜ ਨੂੰ ਬਚਾਉਣਾ। ਸੋ ਜੇ ਤੁਹਾਨੂੰ ਮੇਰੀ ਕੁਛ ਗੱਲ ਸਮਝ ਆਈ ਹੈ ਤਾਂ ਵਧੀਆ ਜਿਹੀ ਤਾੜੀ ਵਜਾਓ। ਆਪਣਾ।